ਕਿਸਾਨ ਭਰਾਵੋ, ਆਹ ਦੇਖੋ ਜੀ, ਇਹ ਗਰਮੀਆਂ ਦਾ ਧਨੀਆ ਹੈ ਜੀ ਸੁਰਬੀ। ਇਹ ਦੇਖੋ, ਇਹ ਮਤਲਬ ਇਦਾਂ ਤਿਆਰ ਕਰਨਾ ਪੈਂਦਾ ਜੀ, ਵਿੱਚੋਂ ਪੈਕਟ ਦੇ ਸਾਬਤ ਆਉਂਦਾ ਜੀ ਬਿਲਕੁਲ ਉਹਦੇ, ਫਿਰ ਇਹਨੂੰ ਰਗੜ ਕੇ ਦੋ ਹਿੱਸਿਆਂ 'ਚ ਕਰਨਾ ਪੈਂਦਾ ਜੀ ਬੀਜਣ ਵਾਸਤੇ। ਇਹ ਦੇਖੋ ਜੀ, ਉਹਦੇ ਬਾਅਦ ਵਿੱਚ ਜੀ ਇਹਨੂੰ ਇਦਾਂ ਤਿਆਰ ਕਰਨਾ ਪੈਂਦਾ ਜੀ। ਕਿਆਰੀ ਇਹਦੀ ਛੋਟੀ ਰੱਖਣੀ ਪੈਂਦੀ ਹੈ ਜੀ, ਜ਼ਿਆਦਾ ਬੜੀ ਰੱਖੂਗੇ ਤਾਂ ਥੋੜ੍ਹੀ ਦਿੱਕਤ ਆਊਗੀ, ਕਿਉਂ ਇਦਾਂ ਇਹਨੂੰ ਇਹਦੇ 'ਚ ਕੱਖ ਵੀ ਹੋ ਜਾਂਦਾ ਜੀ, ਉਹ ਫਿਰ ਪੱਟਣ ਵਾਸਤੇ ਦਿੱਕਤ ਆਊਗੀ। ਆ ਵਿੱਚ ਮਤਲਬ ਤੁਸੀਂ ਕੁਛ ਵੀ ਮੱਕੀ ਮੁੱਕੀ ਵਗੈਰਾ ਲਗਾ ਸਕਦੇ ਆ। ਇੱਦਾਂ ਛੋਟੀ ਕਿਆਰੀ ਰੱਖਣੀ ਹੈ, ਜਿੰਨੀ ਬੜੀ ਰੱਖੂਗੇ ਉਹਦੇ 'ਚ ਦਿੱਕਤ ਆਊਗੀ ਜੀ। ਇਹਦੇ ਕਰਕੇ ਮਤਲਬ ਛੋਟੀ ਦਾ ਇਹ ਫਾਇਦਾ ਹੈ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ, ਪਾਣੀ ਲਾਉਣ 'ਚ ਵੀ ਫਾਇਦਾ ਹੋਊਗਾ। ਪਾਣੀ ਜ਼ਿਆਦਾ ਖੜ੍ਹਨਾ ਨਹੀਂ ਚਾਹੀਦਾ ਜੀ ਇਹਦੇ 'ਚ। ਜੇ ਪਾਣੀ ਜ਼ਿਆਦਾ ਖੜੂਗਾ ਤਾਂ ਇਹਦੇ 'ਚ ਪੀਲੇਪਣ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ।
ਕਿੰਨਾ ਬੀਜ ਹੈ ਜੀ ਇਹ?
ਇਹ ਬੀਜ ਢਾਈ ਕਿਲੋ ਬੀਜ ਹੈ ਜੀ ਸਾਡੇ ਕੋਲ। ਇਹ ਇੰਨਾ ਏਰੀਆ
ਕਿੰਨੀ ਜਗ੍ਹਾ 'ਚ?
ਦਸ ਮਰਲੇ, ਦਸ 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 ਮਰਲੇ ਆ।
ਜੀ, ਦੇਖੋ ਦਸ ਦਸ ਮਰਲੇ ਹੈ ਜੀ,
ਅੱਛਾ, ਦਸ ਮਰਲੇ 'ਚ ਢਾਈ ਕਿੱਲੋ ਬੀਜ ਪਏਗਾ।
ਢਾਈ ਕਿਲੋ ਬੀਜ ਪੈਂਦਾ ਜੀ। ਇੱਕ ਵਿੱਘੇ 'ਚ ਦਸ ਕਿਲੋ ਬੀਜ ਪੈ ਜਾਂਦਾ ਜੀ। ਇਹ ਗਰਮੀਆਂ ਕਰਕੇ ਕਿਉਂ ਜੰਮਣ 'ਚ ਦਿੱਕਤ ਆਉਂਦੀ ਹੈ। ਜੇ ਤੁਸੀਂ ਜ਼ਿਆਦਾ ਗਰਮੀ ਹੈ ਤਾਂ ਇਹਨੂੰ ਭਿਓ ਕੇ ਵੀ ਬੀਜ ਸਕਦੇ ਹੈ, ਸੂਤੀ ਕੱਪੜੇ 'ਚ ਭਿਉਂ ਕੇ ਬੀਜੋ ਜੇ ਜ਼ਿਆਦਾ ਗਰਮੀ ਹੈ।
ਉਹ ਜ਼ਮੀਨ
ਮਤਲਬ ਹੁਣ ਟੈਂਪਰੇਚਰ ਅਜੇ ਸਹੀ ਹੈ, ਇੰਨਾ ਟੈਂਪਰੇਚਰ ਹੈ ਨਹੀਂ ਜੀ, ਪੱਚੀ ਉਨੱਤੀ ਡਿਗਰੀ ਤੱਕ ਤੁਸੀਂ ਇਹਨੂੰ ਇੱਦਾਂ ਸੁੱਕੇ 'ਚ ਬਿਜਾਈ ਕਰ ਸਕਦੇ ਹੋ। ਜੋ ਇਹ ਤੋਂ ਟੈਂਪਰੇਚਰ ਵਧੂਗਾ ਤਾਂ ਤੁਸੀਂ ਇਹਨੂੰ ਫਿਰ ਤੁਹਾਨੂੰ ਭਿਉਂ ਕੇ ਬੀਜਣਾ ਪਊਗਾ, ਚੌਵੀ ਘੰਟੇ ਭਿਉਣਾ ਪੈਂਦਾ ਜੀ, ਉਹ ਤੋਂ ਬਾਅਦ ਬੀਜਣਾ ਪੈਂਦਾ।
ਛਿੱਟਾ ਦੇ ਕੇ ਇਹਦੇ ਬਾਅਦ ਕਿਆ ਕਰਨਾ?
ਛਿੱਟਾ ਦੇ ਕੇ ਮਤਲਬ ਇੱਦਾਂ ਹੀ ਤੁਸੀਂ ਇਹਨੂੰ ਰਲਾ ਸਕਦੇ ਆ, ਜਾਂ ਫਿਰ ਹੱਥਾਂ ਨਾਲ ਰਲਾ ਲਓ, ਜਾਂ ਰੂਟਾਵੇਟਰ ਫੇਰ ਦਿਓ, ਜਾਂ ਤੁਸੀਂ ਮਤਲਬ ਕਿਸੇ ਵੀ ਤਰੀਕੇ ਨਾਲ ਇਹਨੂੰ ਰਲਾਉਣਾ ਹੀ ਹੈ ਬਸ ਵਿੱਚ ਮਿੱਟੀ ਦੇ, ਵੀ ਮਿੱਟੀ ਨਾਲ ਇਹ ਰਲ ਜੇ।
ਮਤਲਬ ਮਿੱਟੀ 'ਚ ਰਲਣਾ ਚਾਹੀਦਾ।
ਹਾਂਜੀ, ਬਾਕੀ ਇਹਦੇ 'ਤੇ ਸਪਰੇਅ ਕਰਨੀ ਪੈਂਦੀ ਹੈ ਜੀ।
ਸਟੰਪ ਵਗੈਰਾ।
ਮਤਲਬ ਤੁਸੀਂ ਇਹਨੂੰ ਬੀਜ ਕੇ ਜਦ ਪਾਣੀ ਲਾਉਣਾ ਹੈ ਜੀ, ਜਾਂ ਦੂਜੇ ਦਿਨ ਪਾਣੀ ਲਾਉਣਾ ਹੈ, ਪਾਣੀ ਲਾਉਣ ਤੋਂ ਪਹਿਲਾਂ ਇਹਦੇ 'ਤੇ ਸਟੰਪ ਦਵਾਈ ਹੈ ਇੱਕ, ਉਹ ਕਰਨੀ ਪਊਗੀ ਜੀ। ਉਹਦੇ ਬਾਅਦ ਵਿੱਚ ਇਹਨੂੰ ਪਾਣੀ ਲਾ ਦਿਓ ਉਸੀ ਟਾਈਮ, ਬਸ ਫਿਰ ਇਹਦੇ 'ਚ ਕੱਖ ਹੋਣ ਦਾ ਮਤਲਬ ਸਮੱਸਿਆ ਘੱਟ ਜਾਊਗੀ।
ਜੇ ਹੋ ਵੀ ਜਾਵੇ?
ਜੇ ਮਤਲਬ ਹੋ ਵੀ ਜਾਵੇ ਤਾਂ ਅੱਗੇ ਜਾ ਕੇ ਮਤਲਬ ਕਾਫੀ ਸਪਰੇਹਾਂ ਇੱਦਾਂ ਦੀਆਂ ਜੀ ਤੁਹਾਨੂੰ ਮਾਰਕੀਟ 'ਚ ਮਿਲ ਜੂਗੀਆਂ, ਉਹ ਸਪਰੇਅ ਤੁਸੀਂ ਕਰ ਸਕਦੇ ਹੋ। ਉਹਦੇ ਨਾਲ ਫਿਰ ਇਹਦੇ 'ਚ ਮਤਲਬ ਕੱਖ ਨਹੀਂ ਹੋਊਗਾ। ਬਸ ਇਹਦੇ 'ਚ ਜ਼ਿਆਦਾ ਦਿੱਕਤ ਆਉਂਦੀ ਹੈ ਪੀਲੇਪਣ ਦੀ, ਪੀਲਾਪਣ ਆਉਂਦਾ ਪਾਣੀ ਖੜ੍ਹਨ ਨਾਲ ਜੀ। ਤੁਸੀਂ ਕਿਆਰੀ ਬਰਾਬਰ ਹੀ ਰੱਖਣੀ ਹੈ, ਮਤਲਬ ਪਾਣੀ ਖੜ੍ਹਨਾ ਨਹੀਂ ਚਾਹੀਦਾ।
ਕਿਆ ਕਿਆ ਪਾਉਣਾ ਹੈ?
ਇਹਦੇ 'ਚ ਦੇਸੀ ਖਾਦ ਪਾਓ ਸਭ ਤੋਂ ਪਹਿਲਾਂ, ਦੇਸੀ ਖਾਦ ਜਿੰਨੀ ਜ਼ਿਆਦਾ ਪਾ ਸਕੇ ਉਨੇ ਚੰਗਾ ਜੀ। ਉਹ ਤੋਂ ਬਾਅਦ ਵਿੱਚ ਇਹਦੇ 'ਚ ਯੂਰੀਆ ਤੁਸੀਂ ਨੀਚੇ ਵੀ ਪਾ ਸਕਦੇ ਹੈ, ਔਰ ਉਹ ਤੋਂ ਬਾਅਦ ਵਿੱਚ ਜਦ ਤੁਹਾਡਾ ਇਹ ਹੋ ਗਿਆ ਮਤਲਬ ਕਾਫੀ ਵੀਹ ਪੱਚੀ ਦਿਨ ਦਾ ਹੋ ਗਿਆ, ਉਹ ਤੋਂ ਬਾਅਦ ਵਿੱਚ ਤੁਸੀਂ ਯੂਰੀਆ ਦੀ ਛਿੜਕਾਅ ਵੀ ਕਰ ਸਕਦੇ।
ਘੱਟ
ਹਾਂ, ਕੋਈ ਸਪਰੇਅ ਮਤਲਬ ਟੋਨਿਕ ਵਗੈਰਾ ਉਹ ਵੀ ਇੱਦਾਂ ਦਾ ਤੁਸੀਂ ਕਰ ਸਕਦੇ ਆ। ਜਿੰਨਾ ਛੇਤੀ ਤੁਸੀਂ ਉਤਪਾਦਨ ਇਹਦਾ ਲੈਣਾ ਹੈ, ਉਨਾ ਛੇਤੀ ਤੁਸੀਂ ਟੋਨਿਕ ਦੇ ਸਕਦੇ ਆ।
ਪੈਂਤੀ ਤੋਂ ਚਾਲੀ ਦਿਨ ਤੱਕ।
ਪੈਂਤੀ ਤੋਂ ਚਾਲੀ ਦਿਨ 'ਚ ਇਹਦੀ ਸ਼ੁਰੂਆਤ ਹੋ ਜਾਂਦੀ ਹੈ ਭਾਜੀ। ਅਤੇ ਇੱਦਾਂ ਦੀ ਜਾਣਕਾਰੀ ਹੋਰ ਵਾਸਤੇ ਜੀ ਸਾਨੂੰ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ ਜੀ। ਆਪਾਂ ਇੱਦਾਂ ਦੀਆਂ ਜਾਣਕਾਰੀਆਂ ਤੁਹਾਡੇ ਵਾਸਤੇ ਹੋਰ ਲਿਆਉਂਦੇ ਰਹਾਂਗੇ। ਓਕੇ ਜੀ, ਧੰਨਵਾਦ ਜੀ।